ਬਾਕੀ ਦੀਆਂ ਗੱਲਾਂ ਛੱਡੋ ਤੇ ਦਿਲ ਸਾਫ਼ ਹੋਣਾ ਚਾਹੀਦਾ। ਹੁਣ ਮੈਂ ਵਿਚੋਲਿਆਂ ਮੂਹਰੇ ਬੇਨਤੀ ਕਰਦੀ ਹਾਂ ਕਿ ਕਿਸੇ ਦੀ ਧੀ, ਪੁੱਤ ਜਾਂ ਭੈਣ ਨੂੰ ਕਿਸੇ ਦੇ ਨਾਲ ਵਿਆਹੁਣ ਤੋਂ ਪਹਿਲਾਂ ਉਸ ਘਰ ਦੇ ਵਿੱਚ ਉਸ ਘਰ ਦੇ ਪਰਿਵਾਰ ਦਾ ਸੁਭਾਅ ਤੇ ਉਸ ਕੁੜੀ ਦਾ ਜਾਂ ਮੁੰਡੇ ਦੇ ਪਰਿਵਾਰ ਦਾ ਤੇ ਮੁੰਡੇ ਦਾ ਸੁਭਾਅ ਰਹਿ ਕੇ ਵੇਖ ਕੇ ਫੇਰ ਉਹ ਰਿਸ਼ਤਾ ਕੀਤਾ ਜਾਵੇ। ਉਹ ਰਿਸ਼ਤਾ ਚਾਰ ਸੂਟਾਂ ਬਦਲੇ ਜਾਂ ਛਾਪ ਦੇ ਬਦਲੇ ਵਿੱਚ ਕਿਸੇ ਦੇ ਨਸ਼ੇੜੀ ਪੁੱਤ ਜਾਂ ਨਿਕੰਮੇ ਪੁੱਤ ਨਾਲ ਰਿਸ਼ਤਾ ਕਰਕੇ ਉਹ ਸਾਰੀ ਉਮਰ ਲੜ ਲੜ ਕੇ, ਪਤੀ ਨਾਲ ਲੜ ਲੜ ਕੇ, ਉਹਨਾਂ ਨਿਕੰਮੇ ਪਰਿਵਾਰ ਦੇ ਮਾਤਾ ਪਿਤਾ ਨਾਲ ਲੜ ਲੜ ਕੇ ਉਹ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੀ ਆ। ਸਾਰੀ ਉਮਰ ਹਾਏ ਹਾਏ ਕਰਕੇ ਉਸ ਦੀ ਨਿਕਲ ਜਾਂਦੀ ਆ ਤੇ ਸਮਾਜ ਦੇ ਵਿੱਚ ਵੀ ਉਹ ਜ਼ਿੰਦਗੀ ਜਿਹੜੀ ਬਤੀਤ ਕਰਦੀ ਆ, ਉਹ ਉਸ ਨੂੰ ਪਤਾ। ਤੇ ਪਰਮਾਤਮਾ ਇਹੋ ਜਿਹੇ ਪਰਿਵਾਰਾਂ ਤੋਂ ਬੱਚਿਆਂ ਨੂੰ ਪਰਹੇਜ਼ ਕਰਵਾਉਣ ਤੇ ਮਹਾਰਾਜ ਹੱਥ ਦੇ ਕੇ ਬਚਾਉਣ ਵਿਚੋਲਿਆਂ ਤੋਂ, ਜਿਹੜੇ ਵਿਚੋਲੇ ਇਸ ਤਰ੍ਹਾਂ ਕਰਦੇ ਆ। ਮੈਂ ਵਿਚੋਲਿਆਂ ਮੂਹਰੇ ਬੇਨਤੀ ਕਰਦੀ ਹਾਂ ਕਿ ਲੜਕੀਆਂ ਦੇ ਕਿਸੇ ਪਰਿਵਾਰ ਦੇ ਧੀ ਪੁੱਤ ਨੂੰ ਕਦੇ ਵੀ ਇਹੋ ਜਿਹੇ ਥਾਂ 'ਤੇ ਨਾ ਫਸਾਇਆ ਜਾਵੇ। ਜੇਕਰ ਮੇਰੀ ਗੱਲ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। ਇਹ ਤੁਹਾਡੇ 'ਤੇ ਡਿਪੈਂਡ ਹੈ।